ਸਾਵਣ ਵੀ ਹੈ, ਦਰਖਤ ਵੀ ਨੇ ਤੇ ਪੀਂਘ ਦਿਸੇ ਕੋਈ ਕਦੀ ਕਦੀ। ਸਾਵਣ ਵੀ ਹੈ, ਦਰਖਤ ਵੀ ਨੇ ਤੇ ਪੀਂਘ ਦਿਸੇ ਕੋਈ ਕਦੀ ਕਦੀ। ਪੀਂਘ ਝੂਟਦੀ, ਹੱਸਦੀ ਗਾਉਂਦੀ, ਪੀਂਘ ਝੂਟਦੀ, ਹੱਸਦੀ ਗਾਉਂਦੀ, ਕੁੜੀ ਮਿਲੇ ਕੋਈ ਕਦੀ ਕਦੀ। ਘਰ ਘਰ ਵਿੱਚ ਬੇਟੇ ਦੀ ਚਾਹਤ ਹਰ ਦਿਨ ਵੱਧਦੀ ਜਾਂਦੀ ਹੈ। ਗਲਤੀ ਨਾਲ ਬੇਟੀ ਵੀ ਪੈਦਾ ਹੋ ਜਾਂਦੀ ਹੈ ਕਦੀ ਕਦੀ। ਸਾਵਣ ਵੀ ਹੈ, ਦਰਖਤ ਵੀ ਨੇ ਤੇ ਪੀਂਘ ਦਿਸੇ ਕੋਈ ਕਦੀ ਕਦੀ। ਪੀਂਘ ਝੂਟਦੀ, ਹੱਸਦੀ ਗਾਉਂਦੀ, ਕੁੜੀ ਮਿਲੇ ਕੋਈ ਕਦੀ ਕਦੀ। ਕਰਵਟ ਬਦਲੀ ਵਕਤ ਨੇ ਐਸੀ, ਸਮਾਜ ਨੇ ਐਸਾ ਪਲਟਾ ਖਾਧਾ, ਬੇਟੀ, ਬਹੂ, ਭੈਣ ਤੇ ਮਾਤਾ, ਬੇਟੀ, ਬਹੂ, ਭੈਣ ਤੇ ਮਾਤਾ ਸੁਰੱਖਿਅਤ ਨਹੀਂ ਹੁਣ ਕਦੀ ਕਦੀ। ਸਾਵਣ ਵੀ ਹੈ, ਸਾਵਣ ਵੀ ਹੈ, ਦਰਖਤ ਵੀ ਨੇ, ਪਰ ਪੀਂਘ ਦਿਸੇ ਕੋਈ ਕਦੀ ਕਦੀ। ਦਾਜ ਦੀ ਖਾਤਰ ਹੱਤਿਆ ਤਾਂ ਹੁਣ, ਕੋਈ 20-25 ਸਾਲ ਪਹਿਲਾਂ ਇੱਕ ਦੌਰ ਆਇਆ, ਬੁਰਾ ਦੌਰ, ਦਾਜ ਵਾਸਤੇ ਹੱਤਿਆਵਾਂ ਹੋ ਰਹੀਆਂ ਸੀ। ਹੁਣ ਉਹ ਦੌਰ ਥੋੜ੍ਹਾ ਜਿਹਾ ਘਟਿਆ ਏ, ਪਰ ਨਵੀਆਂ ਹੱਤਿਆਵਾਂ। ਦਾਜ ਦੀ ਖਾਤਰ ਹੱਤਿਆ ਤਾਂ ਹੁਣ ਆਧੁਨਿਕ ਯੁੱਗ ਵਿੱਚ ਗੌਣ ਹੋਈ। ਅਪਹਰਨ ਕੀਤਾ, ਦੁਸ਼ਕਰਮ ਕੀਤਾ, ਅਪਹਰਨ ਕੀਤਾ, ਦੁਸ਼ਕਰਮ ਕੀਤਾ, ਫਿਰ ਹੱਤਿਆ ਕਰਤੀ ਬਦੋ ਬਦੀ, ਫਿਰ ਹੱਤਿਆ ਕਰਤੀ ਬਦੋ ਬਦੀ। ਸਾਵਣ ਵੀ ਹੈ, ਦਰਖਤ ਵੀ ਨੇ ਤੇ ਪੀਂਘ ਦਿਸੇ ਕੋਈ ਕਦੀ ਕਦੀ। ਪੀਂਘ ਝੂਟਦੀ, ਹੱਸਦੀ ਗਾਉਂਦੀ, ਪੀਂਘ ਝੂਟਦੀ, ਹੱਸਦੀ ਗਾਉਂਦੀ, ਕੁੜੀ ਮਿਲੇ ਕੋਈ ਕਦੀ ਕਦੀ। ਇੱਕ ਪੀਂਘ ਦਰਖਤਾਂ ਤੇ ਵੱਜਦੀ, ਹੋ, ਇੱਕ ਪੀਂਘ ਦਰਖਤਾਂ ਤੇ ਵੱਜਦੀ, ਇੱਕ ਪੀਂਘ ਕਿਤੇ ਹੋਰ ਬੱਝੀ।
ਇੱਕ ਪੀਂਘ ਤੇ ਦਰਖਤਾਂ ਤੇ ਝੂਟੇ ਲੈਣ ਵਾਸਤੇ, ਹੱਸਣ ਗਾਉਣ, ਆਨੰਦ ਮਨਾਉਣ ਵਾਸਤੇ, ਪਰ ਇੱਕ ਪੀਂਘ ਬਦਕਿਸਮਤੀ ਨਾਲ ਕਿਸੇ ਗਾਡਰ ਤੇ, ਕਿਸੇ ਰੁੱਖ ਦੇ ਟਾਹਣੇ ਤੇ ਫਾਹ ਲੈਣ ਵਾਸਤੇ। ਇੱਕ ਪੀਂਘ ਦਰਖਤਾਂ ਤੇ ਵੱਜਦੀ, ਇੱਕ ਪੀਂਘ ਕਿਤੇ ਹੋਰ ਭੱਜੀ। ਰੂਪ ਬਦਲ ਗਿਆ ਪੀਂਘਾਂ ਦਾ ਤੇ ਰੂਪ ਬਦਲ ਗਿਆ, ਰੂਪ ਬਦਲ ਗਿਆ ਪੀਂਘਾਂ ਦਾ ਤੇ ਸ਼ਕਲ ਬਦਲ ਗਈ ਕਦੀ ਕਦੀ। ਸਾਵਣ ਵੀ ਹੈ, ਦਰਖਤ ਵੀ ਨੇ ਤੇ ਪੀਂਘ ਦਿਸੇ ਕੋਈ ਕਦੀ ਕਦੀ। ਪੀਂਘ ਝੂਟਦੀ, ਹੱਸਦੀ ਗਾਉਂਦੀ, ਕੁੜੀ ਮਿਲੇ ਕੋਈ ਕਦੀ ਕਦੀ। ਜਿਸ ਦਰਖਤ ਨਾਲ ਬੰਨ੍ਹ ਕੇ ਪੀਂਘਾਂ ਕੁੜੀਆਂ ਝੂਟੇ ਲੈਂਦੀਆਂ ਸਨ, ਉਸ ਦਰਖਤ ਦੇ ਟਾਹਣੇ ਤੇ ਹੁਣ, ਉਸ ਦਰਖਤ ਦੇ ਟਾਹਣੇ ਤੇ ਹੁਣ ਲਾਸ਼ ਲਮਕਦੀ, ਲਾਸ਼ ਲਮਕਦੀ, ਲਾਸ਼ ਲਮਕਦੀ ਕਦੀ ਕਦੀ। ਸਾਵਣ ਵੀ ਹੈ, ਦਰਖਤ ਵੀ ਨੇ, ਪਰ ਪੀਂਘ ਦਿਸੇ ਕੋਈ ਕਦੀ ਕਦੀ। ਪੀਂਘ ਝੂਟਦੀ, ਹੱਸਦੀ ਗਾਉਂਦੀ, ਕੁੜੀ ਮਿਲੇ ਕੋਈ ਕਦੀ ਕਦੀ। ਪਰ ਹਰ ਮਾਨਵ ਦਾਨਵ ਨਹੀਂ ਹੁੰਦਾ, ਹਰ ਮਾਨਵ ਦਾਨਵ ਨਹੀਂ ਹੁੰਦਾ, ਹਰ ਇੱਕ ਪੀਂਘ ਫਾਹੀ ਨਹੀਂ ਬਣਦੀ। ਹਰ ਮਾਨਵ ਦਾਨਵ ਨਹੀਂ ਹੁੰਦਾ, ਹਰ ਇੱਕ ਪੀਂਘ ਫਾਹੀ ਨਹੀਂ ਬਣਦੀ। ਗੁਆਚ ਰਹੀ ਇਸ ਮਾਨਵਤਾ ਨੂੰ ਲੱਭੀਏ ਆਓ, ਲੱਭੀਏ ਆਓ। ਗੁਆਚ ਰਹੀ ਇਸ ਮਾਨਵਤਾ ਨੂੰ ਲੱਭੀਏ ਆਓ, ਅਸੀਂ ਤੁਸੀਂ ਲੱਭੀਏ ਆਓ, ਲੱਭੀਏ ਆਓ, ਲੱਭੀਏ ਆਓ ਅਸੀਂ ਤੁਸੀਂ। ਸਾਵਣ ਵੀ ਹੈ, ਦਰਖਤ ਵੀ ਨੇ ਤੇ, ਸਾਵਣ ਵੀ ਹੈ, ਦਰਖਤ ਵੀ ਨੇ, ਪਰ ਪੀਂਘ ਦਿਸੇ ਕੋਈ ਕਦੀ ਕਦੀ। ਪੀਂਘ ਝੂਟਦੀ, ਹੱਸਦੀ ਗਾਉਂਦੀ, ਕੁੜੀ ਮਿਲੇ ਕੋਈ ਕਦੀ ਕਦੀ। ਪੀਂਘ ਦੀ ਥਾਵੇਂ ਲਾਸ਼ ਲਮਕਦੀ, ਪੀਂਘ ਦੀ ਥਾਵੇਂ ਲਾਸ਼ ਲਮਕਦੀ। ਨਹੀਂ ਨਹੀਂ ਹੁਣ ਹੋਰ ਨਹੀਂ, ਨਹੀਂ ਨਹੀਂ ਹੁਣ ਹੋਰ ਨਹੀਂ, ਨਹੀਂ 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 ਹੁਣ ਹੋਰ ਨਹੀਂ। ਸਾਵਣ ਵੀ ਹੈ, ਦਰਖਤ ਵੀ ਨੇ ਤੇ ਪੀਂਘ ਦਿਸੇ ਕੋਈ ਕਦੀ ਕਦੀ। ਪੀਂਘ ਝੂਟਦੀ, ਹੱਸਦੀ ਗਾਉਂਦੀ ਕੁੜੀ ਦਿਸੇ ਕੋਈ ਕਦੀ ਕਦੀ। ਕੁੜੀ ਦਿਸੇ ਕੋਈ, ਕੁੜੀ ਦਿਸੇ ਕੋਈ, ਕੁੜੀ ਦਿਸੇ ਕੋਈ ਕਦੀ ਕਦੀ। ਪਿਆਰੇ ਦੋਸਤੋ, ਰੱਬ ਕਰੇ ਉਹ ਦਿਨ ਭਾਗਾਂ ਵਾਲੇ ਮੁੜ ਵਾਪਸ ਆਉਣ, ਜਦੋਂ ਕੁੜੀਆਂ ਹੱਸਣ, ਨੱਚਣ, ਟੱਪਣ ਤੇ ਬੇਫਿਕਰ ਹੋ ਕੇ ਸੌਣ ਦੇ।